ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਮੁਸਾਹਿਬ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਆਇਆ। ਕਿਰਤੀਆਂ ਦੇ ਹਿੱਸੇ ਕਰਜ਼ੇ ਖੁਦਕੁਸ਼ੀਆਂ ਹੀ ਆਈਆਂ ਨੇ, ਰੱਬ ਦਾ ਭਾਣਾ ਮੰਨ ਕੇ ਬੈਠੀਆਂ ਇਹ ਬੀਬੀਆਂ ਮਾਈਆਂ ਨੇ। ਉਹਦੇ ਫਰੇਬ 'ਚ ਫਸ ਕੇ ਅਸੀਂ ਪਾਣੀ ਵੀ ਮੁਕਾ ਬੈਠੇ, ਹਰੇ ਇਨਕਲਾਬ ਦੇ ਨਾਂ ਤੇ ਖੇਤਾਂ ਵਿੱਚ ਜ਼ਹਿਰਾਂ ਪਵਾਈਆਂ ਨੇ। ਜੰਗ ਅਸੀਂ ਬੜੇ ਸੀ ਕੀਤੇ, ਗੋਡੇ ਟੇਕੇ ਨਹੀਂ ਅੱਗੇ ਜ਼ੁਲਮਾਂ ਦੇ। ਜੰਗ ਅਸੀਂ ਬੜੇ ਸੀ ਕੀਤੇ, ਗੋਡੇ ਟੇਕੇ ਨਹੀਂ ਅੱਗੇ ਜ਼ੁਲਮਾਂ ਦੇ। ਗੱਭਰੂ ਤਰਲੋ ਮੱਛੀ ਹੁੰਦੇ, ਗੋਡਨੀਆਂ ਚਿੱਟੇ ਨੇ ਲਵਾਈਆਂ ਨੇ। ਗੱਭਰੂ ਤਰਲੋ ਮੱਛੀ ਹੁੰਦੇ, ਗੋਡਨੀਆਂ ਚਿੱਟੇ ਨੇ ਲਵਾਈਆਂ ਨੇ। ਜਾਤ ਪਾਤ ਦੀ ਬਿਮਾਰੀ ਫੈਲਾਈ ਧਰਮ ਦਿਆਂ ਠੇਕੇਦਾਰਾਂ ਨੇ। ਜਾਤ ਪਾਤ ਦੀ ਬਿਮਾਰੀ ਫੈਲਾਈ ਧਰਮ ਦਿਆਂ ਠੇਕੇਦਾਰਾਂ ਨੇ। ਕਿਸਾਨ ਮਜ਼ਦੂਰ ਦੇ ਨਾਅਰੇ ਨੇ ਇਹ ਵਿੱਥਾਂ ਘਟਾਈਆਂ ਨੇ। ਉਹ ਕਾਲੇ ਬਿੱਲ ਲਿਆਉਂਦਾ ਏ ਤੇ ਅੱਤਵਾਦੀ ਸਾਨੂੰ ਦੱਸਦਾ ਏ। ਉਹ ਕਾਲੇ ਬਿੱਲ ਲਿਆਉਂਦਾ ਏ ਤੇ ਅੱਤਵਾਦੀ ਸਾਨੂੰ ਦੱਸਦਾ ਏ। ਸੱਤਾ ਤੇ ਤਾਈਓਂ ਕਾਬਜ ਐ, ਅਸੀਂ ਵੋਟਾਂ ਸ਼ਰਾਬ ਲਈ ਪਾਈਆਂ ਨੇ। ਸੱਤਾ ਤੇ ਤਾਈਓਂ ਕਾਬਜ ਐ, ਅਸੀਂ ਵੋਟਾਂ ਸ਼ਰਾਬ ਲਈ ਪਾਈਆਂ ਨੇ। ਕਿਰਤੀਆਂ ਦੇ ਮੁਸਾਹਿਬ ਹਾਂ, ਕਿਰਤੀਆਂ ਦੇ ਮੁਸਾਹਿਬ ਹਾਂ, ਹੱਕ ਉਹਨਾਂ ਲਈ ਲੜਾਂਗੇ। ਕਿਰਤੀਆਂ ਦੇ ਮੁਸਾਹਿਬ ਹਾਂ, ਹੱਕ ਉਹਨਾਂ ਲਈ ਲੜਾਂਗੇ। ਸਰਮਾਏਦਾਰੀ ਮਿੱਟੀ ਵਿੱਚ ਮਿਲਾਉਣੀ, ਤਾਂ ਹੀ ਜਾਗਦੀਆਂ ਜ਼ਮੀਰਾਂ ਅੱਗੇ ਆਈਆਂ ਨੇ। ਸਰਮਾਏਦਾਰੀ ਮਿੱਟੀ ਵਿੱਚ ਮਿਲਾਉਣੀ, ਤਾਂ ਹੀ ਜਾਗਦੀਆਂ ਜ਼ਮੀਰਾਂ ਅੱਗੇ ਆਈਆਂ ਨੇ। ਬਹੁਤ ਬਹੁਤ ਧੰਨਵਾਦ ਸਾਥੀਓ। ਤੇ ਜੇ ਤੁਹਾਨੂੰ ਸਾਡਾ ਕੋਈ ਵੀ ਪੌਡਕਾਸਟ, ਸਾਡੀ ਕੋਈ ਕਵਿਤਾ ਜਾਂ ਸਾਡੇ ਵੱਲੋਂ ਕੀਤੀ ਪੰਜਾਬ ਦੇ ਮਸਲਿਆਂ ਤੇ ਗੱਲਬਾਤ ਤੁਹਾਨੂੰ ਚੰਗੀ ਲੱਗਦੀ ਹੈ, ਤਾਂ ਉਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਇਹ ਜਿਹੜੀ ਗੱਲਬਾਤ ਹੈ ਇਹ ਅੱਗੇ ਤੱਕ ਲੋਕਾਂ ਤੱਕ ਪਹੁੰਚ ਸਕੇ। ਵੈਸੇ ਵੀ ਆਪਣੇ ਰੁਝਾਨ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਨੇਗੀਆਂ, ਹਾਸੋਹੀਣੀਆਂ ਚੱਲਦੀਆਂ ਨੇ, ਬਿਨਾਂ ਮਤਲਬ ਤੋਂ ਚੱਲਦੀਆਂ ਨੇ ਜੋ ਆਪਾਂ ਦੇਖਦੇ ਆਂਗੇ। ਪਰ ਉਹਦੇ ਨਾਲ ਨਾਲ ਪੰਜਾਬ ਦੇ ਮੁੱਦਿਆਂ ਲਈ ਸੰਜੀਦਾ ਵੀ ਹੋਈਏ। ਤੇ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਕਿਰਪਾ ਕਰਕੇ ਬੇਨਤੀ ਹੈ, ਇਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।